ਸਰਬ ਕਲਾ ਭਰਪੂਰ ਜੰਤਰ ਜਾਪ। ਜੈ ਗੁਰਦੇਵ, ਜੈ ਨਿਰੰਕਾਰ, ਜੈ ਕਰਤਾਰ, ਜੈ ਗੋਪਾਲ, ਜੈ ਅਕਾਲ, ਜੈ ਕਿਰਪਾਲ। ਜੈ ਰਿਸ਼ੀਕੇਸ਼ਰ, ਜੈ ਪਰਮੇਸ਼ਰ, ਜੈ ਰਿਸ਼ੀਕੇਸ਼ ਗੋਬਿੰਦ ਨਿਰੰਜਣ, ਜੈ ਭੈ ਭੰਜਨ ਦੁਖ ਨਿਖੰਡਨ, ਜੈ ਪਰਮਾਤਮਾ ਅਜਰ ਅਮਰ ਆਤਮਾ। ਜੈ ਦੇਵਾ ਜੈ ਤੇਰੀ ਸੇਵਾ, ਜੈ ਜਗ ਸਿਰਜਣਹਾਰ। ਜੈ ਰਤਨਾ ਕਰ ਦਾਤਾਰ, ਜੈ ਓੰਕਾਰ, ਜੈ ਹਰੀ ਓਮ ਸਤਿਨਾਮ, ਕਰੋ ਸੰਪੂਰਨ ਸਭ ਕੇ ਕਾਮ। ਜੈ ਮਾਧੋ ਜੈ ਬ੍ਰਹਮਾਨੰਦ, ਜੀਵ ਚਕੋਰ ਭੈ ਤੂੰ ਚੰਦ। ਤੇਰੀ ਕੁਦਰਤ ਬੜੀ ਅਪਾਰ, ਅਗੰਮ ਅਗੋਚਰ ਪਰਵਰਦਗਾਰ। ਸੋਹੰਗ ਸੋ ਕੰਠ ਪਰੋ, ਕਾਜ ਬਾਜ ਸਭ ਪੂਰਨ ਹੋ। ਭਗਵੰਤ ਅਨੰਤ ਰਚੰਤ ਜੀਵ ਜੰਤ, ਊਚ ਉਚੰਤ ਸਰਬ ਵਰਤੰਤ। ਤੁਝੇ ਭਜੰਤ ਸੰਤ ਮਹੰਤ, ਨਾ ਬਹੋਣ ਜਨਮ ਤ੍ਰਿਗੰਤ। ਸਤ ਵਣਤ ਕੰਤ ਬਲਵੰਤ, ਸ਼ੇਸ਼ ਗਣੇਸ਼ ਮਹੇਸ਼ ਜੋਤ ਜਗੰਤ, ਭਜੰਤ ਸਰਬੰਤ ਝੁਕੰਤ ਦਰੰਤ। ਜੋ ਸਿਮਰੰਤ ਭੂਤ ਪ੍ਰੇਤ ਉਡੰਤ, ਰਿਖੀ ਮੁਨੀ ਸ਼ਰਣੰਤ ਅਪਰੰਪਾਰ ਵਡੰਤ। ਜੋ ਵਿਸਰੰਤ ਜੂਨ ਕੁਜੂਨ ਫਿਰੰਤ, ਜਮਨੰਤ ਮਰੰਤ। ਪਾਠ ਕਰੋ ਨਿਤ ਨੇਮ, ਬਿਘਨ ਪੜੇ ਨਾ ਕੋਏ। ਵਾਲਮੀਕ ਨਿਰੰਕਾਰ ਜੀ, ਪਗ ਪਗ ਰਾਖਾ ਹੋਏ। ਧੂਫੀ ਭਜਨ ਭਗਵਾਨ ਜੀ ਕੇ ਨਾਮ ਕਾ, ਜੋ ਜਨ ਤੇਰੀ ਧੂਫ ਲਗਾਏ, ਦੁੱਖਾਂ ਰੋਗਾਂ ਤੋਂ ਛੁਟਕਾਰਾ ਪਾਏ। ਉਸ ਘਰ ਹੋਵੇ ਤੇਰਾ ਵਾਸ, ਦੁੱਖ ਦਰਦ ਕਾ ਹੋਵੇ ਨਾਸ। ਇਲ ਬਲਾਏ ਨੇੜ ਨ ਆਵੈ, ਸੁਖ ਸੁਪਨੇ ਵਿੱਚ ਰੈਨ ਵਿਹਾਏ। ਜਿਨ ਜਿਨ ਤੇਰਾ ਸ਼ਬਦ ਪਛਾਨਾ, ਸਭ ਸਿਰ ਹਾਥ ਰਖੀ ਭਗਵਾਨਾ। ਸਰਬ ਕਲਾ ਭਰਪੂਰ ਸੁਆਮੀ, ਤੂੰ ਬੜ ਦਾਤਾ ਅੰਤਰਜਾਮੀ। ਸਤਿਗੁਰੂ ਮੰਗਲ ਗਾਏ ਤੇਰੇ, ਸਭ ਸੰਕਟ ਹਰ ਦੇਵੋ ਮੇਰੇ। ਸਤਿਗੁਰੂ ਆਪਣਾ ਨਾਮ ਜਪਾਈ, ਵਿਸਰੀ ਨਾ ਵਿਸਰਾਈ।
ਦੀਨ ਦਿਆਲ ਗੋਪਾਲ ਨਿਰੰਜਣ, ਭੈ ਭੰਜਨ ਦੁਖ ਦਰਦਨ ਖੰਡਨ। ਆਪਣੀ ਭਗਤੀ ਲਾਓ ਅਮਰਪੁਰੀ ਦੇ ਨੂਰੀ ਚੰਦਨ। ਬਰਮਾ ਵੇਨੂ ਸ਼ੇਸ਼ ਗਣੇਸ਼ ਮਹੇਸ਼, ਕਿੰਨਰ ਮੁਨਰ ਰਘੁਨੰਦਨ। 68 ਤੀਰਥ ਝੁਕਦੇ ਮਾਥ, ਸੁਰ ਨਰ ਮੁਨਿ ਜਨ ਤੇਰੀ ਬੰਦਨ। ਤੇਰਾ ਨਾਮ ਸਰਬ ਕੋ ਤਾਰੇ, ਕਾਲ ਕਲੇਸ਼ ਮਿਟੇ ਜਮ ਡੰਡਨ। ਵਾਲਮੀਕ ਦੀਨਾ ਨਾਥ ਜਗਤ ਕਾ ਰਾਜਾ, ਘਟ ਘਟ ਵਜਦਾ ਤੇਰਾ ਵਾਜਾ। ਜਗਤ ਗੁਰੂ ਭਗਵੰਤ ਅਨੰਤ, ਜਪਦੇ ਤੈਨੂੰ ਸੰਤ ਮਹੰਤ। ਪੂਰਨ ਪੁਰਖ ਸਰਬ ਘਟ ਵਾਸੀ, ਵਾਲਮੀਕ ਕਰਤਾ ਅਵਿਨਾਸ਼ੀ। ਨਾਮ ਤੁਮਾਰਾ ਅੰਮ੍ਰਿਤ ਸੁੱਚਾ, ਗਿਆਨ ਭਾਣੇ ਤੂੰ ਸਭ ਕਾ ਸਭ ਸੇ ਉੱਚਾ। ਸ਼ਰਧਾ ਨਾਲ ਚੜ੍ਹਾ ਕੇ ਫੁੱਲ, ਸਤਿਗੁਰੂ ਤੋਂ ਬਖਸ਼ਾ ਲੈ ਭੁੱਲ। ਕਰੋ ਬੇਨਤੀ ਉਸ ਕੇ ਦਵਾਰ, ਜੋ ਗੁਰ ਅਵਗੁਣ ਬਖਸ਼ਣਹਾਰ। ਜਿਸ ਪਰ ਨਜ਼ਰ ਮਿਹਰ ਦੀ ਕਰੇ, ਪੱਥਰ ਵੀ ਪਾਣੀ ਪਰ ਤਰੈ। ਘਟ ਘਟ ਦੇ ਵਿੱਚ ਰਿਆ ਸਮਾਏ, ਉਸ ਦਾ ਅੰਤ ਨਹੀਂਓ ਕੁਛ ਆਵੈ। ਸਭ ਸਿਰ ਏਕ ਨਿਰੰਜਣ ਰਾਜਾ, ਜਿਸ ਕੋ ਸੰਤ ਮਹੰਤ ਨਿਵਾਜਾ। ਜਗਤ ਗੁਰੂ ਗਰੀਬ ਨਵਾਜ, ਰਾਖੇ ਭਗਤ ਜਨਾਂ ਦੀ ਲਾਜ। ਕੀੜੀ ਕੁੰਚਰ ਕਰੇ ਸਵਾਰੀ, ਰਾਜੇ ਕੋ ਕਰ ਦੇਤ ਭਿਖਾਰੀ। ਸ਼੍ਰੀ ਰਾਮ ਕੋ ਦੀਨੇ ਲਾਲ, ਪਾਲਣ ਕੀਤੀ ਆਪ ਗੋਪਾਲ। ਸੀਤਾ ਕੀ ਉਸ ਬਿਪਤਾ ਹਰੀ, ਸਿਮਰਨ ਕਰ ਕਰ ਦੁਨੀਆ ਤਰੀ। ਰਿਖੀਆਂ ਮੁਨੀਆਂ ਦੇਵੇ ਜੋਗ, ਕੋਟ ਜਨਮ ਦੇ ਕਾਟੇ ਰੋਗ। ਘਟ ਘਟ ਮੈਂ ਸਭ ਕਾ ਰਖਵਾਰ, ਗਿਆਨ ਗੁਰੂ ਬੜੇ ਅਪਰੰਪਾਰ। ਭਜਨ। ਤੂੰ ਮੇਰੀ ਪਤ ਢੱਕਤੀ, ਤੇਰੀ ਪਤ ਢੱਕ ਦੂੰ ਲੱਖ ਵਾਰ। ਜਗਤ ਗੁਰੂ ਦੁਨੀਆ ਦਾ ਕਰਤਾ, ਮੁਖ ਆਪਣੇ ਚੋਂ ਭਾਖੇ। ਤੂੰ ਸਾਡੀ ਪਤ ਢੱਕਤੀ ਬੱਚੀਏ, ਸਤਿਗੁਰ ਤੇਰੀ ਢਾਕੇ। ਜਦੋਂ ਹੋਵੇਗੀ ਸਭਾ ਦੇ ਵਿੱਚ ਖੁਆਰ। ਬਚਨ ਹਮਾਰਾ ਪੂਰਨ ਹੋਵੇ, ਇਸ ਨੂੰ ਮੇਟ ਸਕੇ ਨਾ ਕੋਏ।
ਜੋ ਕੁਝ ਮੁਖ ਚੋਂ ਆਖ ਦਿਆ ਮੈਂ, ਸੋ ਕੁਝ ਹੀ ਫਿਰ ਹੋਵੈ। ਮੇਰੀ ਗੱਲ ਦਾ ਕਰੀਂ ਤੂੰ ਇਤਬਾਰ, ਕੋੜ ਜਨਮ ਕੇ ਬੰਧਨ ਤੋੜੇ, ਦਿੱਤੀ ਸੀਸ ਹਮਾਰੀ। ਅਮਰ ਕਥਾ ਸੁਣ ਮੇਰੀ, ਜਾਂਦੀ ਵਿਗੜੀ ਪੈਜ ਸਵਾਰੀ। ਜਿਨ੍ਹਾਂ ਨੂੰ ਭਰੋਸਾ ਮੁਝ ਤੇ, ਕਦੇ ਹੁੰਦੀ ਨਾ ਜਗਤ ਵਿੱਚ ਹਾਰ। ਜਿਸ ਘਟ ਤੈਨੂੰ ਮਿਲਾ ਸਰਾਫ, ਉਸ ਘਟ ਤੈਨੂੰ ਹੋਇਆ ਮਾਫ। ਦਿਲ ਚੋਂ ਦੂਰ ਹਟਾ ਦੇ ਸੋਗ, ਟੁੱਟ ਗਏ ਸਭ ਤੇਰੇ ਰੋਗ। ਦ੍ਰੋਪਤਾ ਨੂੰ ਵਾਲਮੀਕ ਜੀ ਆਪੇ ਡੋਬਦੇ ਲਗਾਉਂਦੇ ਆਪੇ ਪਾਰ। ਦੋਹਰਾ। ਬਚਨ ਹਮਾਰਾ ਪੂਰਨ ਹੋਵੈ, ਇਸ ਨੂੰ ਮੇਟ ਸਕੇ ਨਾ ਕੋਇ। ਇਸ ਮੇਂ ਦੋਸ਼ ਨਹੀਂਓ ਕੁਝ ਮੇਰਾ, ਸਭ ਕੁਝ ਆਪਣਾ ਕੀਤਾ ਤੇਰਾ। ਕੁਦਰਤ ਲੇਖਾ ਸਭ ਕੋ ਲੈਂਦੀ, ਫਲ ਭੁਗਤਾਏ ਬਾਝ ਨਾ ਰਹਿੰਦੀ। ਨਫ਼ਰਤ ਘਿਰਨਾ ਚੋਰੀ ਯਾਰੀ, ਇਹ ਹਨ ਚਾਰੇ ਅਤਿਆਚਾਰੀ। ਦੋਹਰਾ। ਜਿਹੜਾ ਲੋੜੇ ਸਭ ਦੀ ਸੁਖ, ਸੁਪਨੇ ਵੀ ਦੇਖੇ ਨਾ ਦੁੱਖ। ਉਸ ਮਨ ਹਰ ਕਾ ਵਾਸਾ ਹੋਵੈ, ਬਿਘਨ ਪੜੇ ਉਸ ਕੋ ਨਹੀਂ ਕੋਇ। ਧੱਕਦਾ ਬੁਰਾ ਕਿਸੇ ਦਾ ਜਿਹੜਾ, ਸਤਿਗੁਰੂ ਡੋਬੇ ਉਸ ਦਾ ਬੇੜਾ। ਭਲਾ ਭਲਾ ਆਖੋ ਸਭ ਭਾਈ, ਕੂੜ ਡੁੱਬੇ ਤਰਦੀ ਸਚਿਆਈ। ਕੂੜੇ ਕਾ ਮੂੰਹ ਕਾਲਾ ਹੋਵੈ, ਜਾਂ ਅੰਦਰ ਬੈਠਾ ਮੁਸ ਮੁਸ ਰੋਵੈ। ਸੱਚੇ ਪੁਰਸ਼ ਮਿਲੇ ਵਡਿਆਈ, ਹਰ ਕਾ ਨਾਮਾ ਹੋਤ ਸਹਾਈ। ਸਤਿਗੁਰੂ ਤਿਨ ਕੇ ਕਾਜ ਸਵਾਰੇ, ਜੋ ਸਿਰ ਝੁਕਣ ਗੁਰੂ ਕੇ ਦੁਆਰੇ। ਗਿਆਨ ਨਾ ਸਤਿਗੁਰੂ ਕਾ ਨਾਮ, ਪੂਰਨ ਕਰੇ ਸਰਬ ਕੇ ਕਾਮ। ਦੋਹਰਾ। ਪਾਂਡੂ ਧਾਹਾਂ ਮਾਰਦੇ, ਵੱਜਦਾ ਨਹੀਂਓ ਸੰਖ। ਤੂੰ ਤੂੰ ਤੈਨੂੰ ਆਖਦੇ, ਜੰਗਲਾਂ ਦੇ ਵਿੱਚ ਪੰਖ। ਚੱਲ ਕਰ ਆਈ ਦ੍ਰੋਪਤਾ ਸਤਿਗੁਰੂ ਤੇਰੇ ਪਾਸ।
ਹੱਥ ਬੰਨ੍ਹ ਕੀਤੀ ਬੇਨਤੀ ਤੁਧ ਆਗੈ ਅਵਿਨਾਸ਼। ਕਹਿੰਦੀ, ਸੱਚਿਆ ਪਾਤਸ਼ਾਹ, ਲਾ ਦੇ ਮੇਰੇ ਭੋਗ, ਤੀਨ ਪਉਣ ਵਿੱਚ ਸਰਬ ਦਾ ਤੂੰ ਹੀ ਸੱਚੜਾ ਜੋਗ। ਸਭ ਕੀ ਆਸਾ ਪੂਰਦਾ ਤੂੰ ਸੱਚਾ ਨਿਰੰਕਾਰ, ਤੁਧ ਬਿਨ ਸੰਖ ਨਾ ਵੱਜਣਾ, ਦੱਸਿਆ ਕ੍ਰਿਸ਼ਨ ਮੁਰਾਰ। ਤੂੰਬਾ ਨਾਰਦ ਮੁਨੀ ਦਾ ਗਾਵੇ ਤੇਰੇ ਗੀਤ, ਭਾਰਦਵਾਜ ਸਦਾ ਜਨ ਤੇਰਾ, ਤੀਨ ਭਵਨ ਦੇ ਮੀਤ। 12 ਮਹੀਨੇ ਸਰਬ ਕਲਾ ਸੰਪੂਰਨ ਰਤਨ ਕੇ ਸਲੋਕ। ਘਟ ਘਟ ਮੈਂ ਗੁਰੂ ਰਮਤ ਹੈ, ਤੀਨ ਲੋਕ ਵਿਚਕਾਰ। ਜੀਵ ਜੰਤ ਕਾ ਆਸਰਾ, ਏਕੋ ਸਤ ਕਰਤਾਰ। ਰੇ ਮਨ ਮੇਰੇ ਸਮਝ ਕਰ, ਗੁਰ ਕਾ ਨਾਮ ਚਿਤਾਰ। ਮਨਸਾ ਪੂਰਨ ਹਾਰ ਹੈ, ਵਾਲਮੀਕ ਨਿਰੰਕਾਰ। ਜਿਨ ਜਪਿਆ ਭਗਵੰਤ ਕੋ, ਗਏ ਭਉਜਲੋਂ ਪਾਰ। ਗੁਰ ਕਾ ਨਾਮ ਅਰੋਗ ਹੈ, ਰੋਗ ਸੋਗ ਦਾ ਮੰਤ। ਸੋ ਉਧਰੇ ਪਰਵਾਰ ਸੰਗ, ਜਿਨ ਜਪਿਆ ਸਤਵੰਤ। ਵਾਲਮੀਕ ਗੁਰੂ ਪੂਜ ਕੇ ਮਨ ਇੱਛੇ ਫਲ ਪਾਏ, ਟੋਟ ਨਹੀਂ ਉਸ ਕੋ ਸਦਾ ਦਾਣ ਬਿੜਕ ਖਾਏ। ਕਾਜ ਸੰਪੂਰਨ ਸਭ ਭਏ, ਗੁਰ ਅੰਮ੍ਰਿਤ ਗੁਣ ਗਾਵੇ। ਜੇ ਲੋੜੇ ਉਸ ਕੋ ਸਦਾ ਵਾਲਮੀਕ ਰੰਗ ਲਾਵੇ। ਜਿਨ ਲਾਇਆ ਰੰਗ ਗੁਰੂ ਕਾ, ਚੋਲਾ ਭਇਆ ਪੁਨੀਤ। ਵਾਲਮੀਕ ਗੁਣ ਗਾਇਆ, ਭਇਆ ਪਵਿੱਤਰ ਚੀਤ। ਜੇ ਨਰ ਚਾੜੇ ਆਪ ਕੋ ਗੁਰ ਨਾਮੇ ਦੀ ਬੇਂਦ, ਸੁਪਨ ਅੰਤਰ ਅੰਤਰ ਸੁਖੀ, ਮਿਟੇ ਜਮਾ ਦੀ ਖੇਦ। ਉਠ ਸੁਬਾ ਇਸ਼ਨਾਨ ਕਰ, ਧਰ ਗੁਰੂ ਨਾਲ ਧਿਆਨ। ਜੋ ਲੋੜੇ ਮਨ ਮੇ ਸਾਜਨ ਸੋ ਹੋਵੇ ਪ੍ਰਵਾਨ। ਵਾਲਮੀਕ ਦਰਬਾਰ ਮੇ ਮਿਲੇ ਨਿਮਾਣੇ ਮਾਨ। ਰੋਗ ਸੋਗ ਦੁਖ ਹਰਨ ਕੋ ਦਾਰੂ ਮਿਲੇ ਜਹਾਨ।
ਸੱਜਣ ਸੁਹੇਲਾ ਸਭਨ ਕਾ, ਵੈਰਣਿਓ ਨਿਰਵੈਰ। ਜੋ ਮੰਗੇ ਭਗਵੰਤ ਤੋਂ, ਸੋਈ ਪਾਵੇ ਖੈਰ। ਸਰਬ ਕਲਾ ਭਰਪੂਰੀਆਂ, ਭੋਜਨ ਭਰੇ ਭੰਡਾਰ। ਜਿਨ ਲਾਗੇ ਰੰਗ ਗੁਰੂ ਕਾ, ਸੋ ਜਨ ਉਤਰੇ ਪਾਰ। ਵਾਲਮੀਕ ਗੁਰੂ ਸਿਮਰਨਾ, ਸਦਾ ਸਦਾ ਨਿਤ ਨੀਤ। ਗਿਆਨ ਗੁਰੂ ਨਿਰੰਕਾਰ ਹੈ, ਕਰ ਉਸ ਨਾਲ ਪ੍ਰੀਤ। ਚੇਤ ਸਿਮਰ ਪਰਮਾਤਮਾ, ਰੋਗ ਸੋਗ ਮਿਟ ਜਾਣ। ਜਮ ਡੰਡਕ ਸਿਰ ਨਾ ਪੜੈ, ਮਿਲੇ ਨਿਮਾਣੇ ਮਾਣ। ਸਤਿਗੁਰੂ ਵੈਦ ਹਕੀਮ ਹੈ, ਦਾਰੂ ਉਸ ਕੇ ਪਾਸ। ਦਾਰੂ ਗੁਰ ਕੇ ਨਾਮ ਦਾ, ਕਟੇ ਰੋਗ 50। ਵਾਲਮੀਕ ਧਨਵੰਤ ਹੈ, ਦੇਵੇ ਅੰਮ੍ਰਿਤ ਜਾਮ। ਘੁੱਟ ਚਾਖੇ ਜਦ ਉਸ ਦਾ, ਤੁਰੰਤ ਕਰੇ ਕਲਿਆਣ। ਵਿਸਾਖ ਮਹੀਨਾ ਭਗਤ ਜਨ, ਸਰਬ ਕਲਾ ਭਰਪੂਰ। ਜੀਵ ਜੰਤ ਸੰਸਾਰ ਮੇ ਵਾਲਮੀਕ ਦਾ ਨੂਰ। ਭਗਤ ਭਿਖਾਰੀ ਨਾਮ ਕੇ ਦਾਤਾ ਦੇਵਨ ਹਾਰ। ਸ਼ਰਧਾ ਪੂਰਨ ਹਾਰ ਹੈ ਵਾਲਮੀਕ ਕਰਤਾਰ। ਜੇਠ ਮਹੀਨਾ ਤਪਤ ਹੈ ਜਿਉ ਭਾਟੀ ਦੀ ਭੀਤ। ਸੋ ਸੁਖੀਏ ਤਰਲੋਕ ਮੈਂ ਜਿਨ ਜਪਿਆ ਗੁਰਮੀਤ। ਭਾਗ ਭਰੇ ਗੁਰੂ ਮੇਲਿਆ, ਵਿਛੜ ਗਿਆ ਗੁਆਣ। ਮੇਲ ਮਿਲਾਵਣ ਹਾਰ ਹੈ ਵਾਲਮੀਕ ਭਗਵਾਨ। ਹਾੜ ਮਹੀਨਾ ਰੰਗਲਾ, ਦਾਤਾ ਦਾਨ ਭੰਡਾਰ। ਘਰ ਘਰ ਮੰਗਲ ਗਾਵਦੇ, ਨੂਰ ਭਰੀ ਗੁਲਜ਼ਾਰ। ਕਿਰਤ ਕਮਾਈ ਆਪਣੀ, ਭੋਜਨ ਭਰੇ ਪਟਾਰ। ਵਾਲਮੀਕ ਕਿਰਤਾ ਕਿਰਪਾ ਕਰੀ, ਦੀਆ ਸਗਲ ਸ਼ਿੰਗਾਰ। ਸੌਣ ਸੁਹਾਵਣ ਸਗਲ ਥਾਨ, ਜਲ ਪੁੰਨੇ ਸਭ ਤਾਲ। ਗੁਰ ਕਾ ਪੰਥ ਸਹੇੜ ਲੈ, ਚੱਲੇ ਤੇਰੇ ਨਾਲ। ਨਦੀਆਂ ਜਲ ਭਰਪੂਰੀਆਂ, ਜੀਵ ਪਏ ਖੁਸ਼ਹਾਲ। ਅੰਮ੍ਰਿਤ ਬੂੰਦਾਂ ਵਰਸੀਆਂ, ਪੰਛੀ ਗਾਵਣ ਗੀਤ।
ਭੌਰ ਫੁੱਲਾਂ ਪਰ ਗੂੰਜਦੇ, ਫੁੱਲ ਪੱਤਰਾਂ ਰੰਗ ਦੀਤ। ਸਬਜ਼ ਮਹਾਰਾਂ ਮੱਲੀਆਂ, ਹਰ ਪਾਸੇ ਹਰਿਹਾਰ। ਸਭ ਕਾ ਦਾਤਾ ਏਕ ਹੈ, ਵਾਲਮੀਕ ਕਰਤਾਰ। ਭਾਦੋਂ ਭਗਤ ਗੋਪਾਲ ਕੇ, ਭਏ ਪਵਿੱਤ ਪੁਨੀਤ। ਜਿਨ ਪਾਇਆ ਗੁਰੂ ਨਾਮ ਕੋ, ਸਦਾ ਸਦਾ ਜਗ ਜੀਤ। ਏਕ ਜਗ੍ਹਾ ਪਰ ਬੈਠ ਕੇ ਸੁਆਸ ਸੁਆਸ ਜਸ ਗੀਤ। ਤਨ ਮਨ ਸਭ ਵਾਰ ਕੇ ਪਾ ਲਿਆ ਗੁਰਮੀਤ। ਭਾਰਦਵਾਜ ਧਾਰਿਆ ਸਤਿਗੁਰੂ ਜੀ ਕਾ ਨਾਮ, ਵਾਲਮੀਕ ਜੀ ਬਖਸ਼ਿਆ ਅਮਰ ਅਮੋਲਕ ਦਾਮ। ਅਸੂ ਆਸ ਕਰਿੰਦਿਆ ਗੁਰ ਗੁਰ ਨਾਮ ਚਿਤਾਰ, ਮਨਸਾ ਪੂਰਨ ਸਾਰੀਆਂ ਸਤਿਗੁਰੂ ਕੇ ਦਰਬਾਰ। ਜਿਨ ਲਾਇਆ ਰੰਗ ਗੁਰੂ ਕਾ ਭਏ ਭਵਜਲੋਂ ਪਾਰ, ਗੁਰ ਬਾਬਾ ਸਭ ਜਗਤ ਕਾ ਜੀਵ ਜੰਤ ਪਰਵਾਰ। ਦਸਾਂ ਨਵਾਂ ਦੀ ਕਿਰਤ ਕਰ, ਸ਼ਰਧਾ ਦਾ ਕਰ ਦਾਨ। ਦਾਨ ਫਲੇ ਦਾ ਸਵਰਨ ਕਰ, ਜੋ ਕੀਤਾ ਪੁੰਨ ਦਾਨ। ਇਥੇ ਕਾ ਉਥੇ ਮਿਲੇ ਸੁਰਗਪੁਰੀ ਅਸਥਾਨ, ਵਾਲਮੀਕ ਭਗਵੰਤ ਜੀ ਦਾਨ ਕਰੇ ਪ੍ਰਵਾਨ। ਕਤਕ ਕੀਮਤ ਗੁਰੂ ਕੀ ਜਾਣੇ ਪੁਰਖ ਸੁਜਾਨ, ਬੋਲੇ ਕੋ ਸਰਵਣ ਕਹਾ ਗੁਰਨਾਮਾ ਵਖਿਆਨ। ਕੰਗਲੇ ਕੋ ਰਾਜਾ ਕਰੇ, ਰਾਜਨ ਕਰੇ ਫਕੀਰ, ਸੱਚਾ ਸਤਿਗੁਰੂ ਪਾਤਸ਼ਾਹ ਪਲਟ ਦਿੰਦਾ ਤਕਦੀਰ। ਹਲਤ ਪਲਤ ਸੰਸਾਰ ਕੀ ਉਸ ਮਾਲਕ ਹੱਥ ਡੋਰ, ਵਾਲਮੀਕ ਚੰਦ ਚਾਨਣੀ ਜੀਵਨ ਭਏ ਚਕੋਰ। ਮਗਰ ਮਾਸ ਨਿੰਦਿਆ ਨਾਮ ਅੰਮ੍ਰਿਤ ਰਸ ਪੀਤ, ਕੋੜ ਜਨਮ ਦੁਖ ਉਤਰੇ ਜਾਮਾ ਭਇਆ ਪੁਨੀਤ। ਗੁਰੂ ਗੁਰੂ ਆਖੇ ਸਦਾ ਕਾਲ ਜਾਲ ਟੁੱਟ ਜਾਣ, ਕਰਮ ਕਮੰਦੜੇ ਛੋੜ ਕੇ ਧਰ ਗੁਰੂ ਨਾਲ ਧਿਆਨ। ਅੱਗੇ ਜਾ ਪਰਦੇਸੀਆ ਭਾਵੇਗਾ ਕਰਤਾਰ।
ਨਾਮ ਬਿਹੋਣੇ ਮਾਨਸਾ, ਜਮਰਾ ਕਰੇ ਖਵਾਰ। ਵਾਲਮੀਕ ਬਿਨ ਕੋ ਨਹੀਂ, ਅਵਗੁਣ ਮੇਟਣ ਹਾਰ। ਪੋ ਪਾਲਾ ਠੰਡ ਨਾਮ ਕੀ, ਗੁਰ ਗੁਰ ਸਿਮਰ ਮਮਾਨ। ਸਗਲ ਮਨੋਰਥ ਪਵਨ ਸਿੱਧ, ਪਤ ਰਾਖੇ ਭਗਵਾਨ। ਮਾਨਸ ਹੀਰੇ ਧਰਮ ਨੋ, ਮਾਨਸ ਹੀਰੇ ਜਨਮ ਨੋ, ਧਰਮਸ ਕੀਰਤ ਲਾਉ। ਸਭਨਾ ਦੇ ਸਰਦਾਇ ਨੋ, ਧਮਾ ਧਮ ਧਿਆ। ਵਾਲਮੀਕ ਗੁਰੂ ਮੰਨ ਕੇ ਸੱਚਖੰਡ ਦੇ ਵਿੱਚ ਵਾਸ। ਗੁਰ ਕਾ ਨਾਮ ਸੁਨਿੰਦਿਆ, ਜਮ ਕਾ ਟਰੇ ਤਰਾਸ। ਮਾਘ ਮਹੀਨਾ ਧਰਮ ਕਰਮ, ਗੁਰੂ ਗੁਰੂ ਜਪ ਨੀਤ। ਰੇ ਮਾਨਸ ਪਰਦੇਸੀਆ, ਦੇਤ ਗਿਆਨ ਨਸੀਤ। ਆਵਣ ਜਾਣਾ ਲਿਖਿਆ ਜੀਵ ਜੰਤ ਦੇ ਨਾਲ। ਕਲ ਆਵਤ ਕਲ ਜਾਤ ਹੈ, ਰਚਨਾ ਰਚੀ ਦਿਆਲ। ਮਤ ਇਸਮੇ ਘਬਰਾਵਣਾ, ਕਰ ਮੇਲੀ ਸੰਗ ਮੇਲ। ਵਾਲਮੀਕ ਗੁਰ ਕੀ ਰਚੀ, ਇਹ ਦੁਨੀਆ ਇੱਕ ਖੇਲ। ਫਕਣ ਲੱਗਣ ਭਾਗ ਤਿਨ, ਜਿਨ ਲਾਗੇ ਰੰਗ ਰਾਮ। ਦੁਖ ਨਾਸੈ ਨਿਰਵਿਘਨ ਸਭ, ਹੋਣ ਸੰਪੂਰਨ ਕਾਮ। ਜੋ ਆਏ ਗੁਰੂ ਸ਼ਰਨ ਮੇ, ਅਣਦਿਨਿਓ ਪਛਤਾਵੈ। ਸੱਚੋ ਸੱਚੀ ਅਮਰ ਕਥ, ਗਿਆਨ ਨਾਥ ਫਰਮਾਵੈ। ਜੇ ਦਰਵਾਜ਼ਾ ਮੁਕਤ ਕਾ, ਵਾਲਮੀਕ ਦਰਬਾਰ, ਕੋੜ ਜਨਮ ਦੁਖ ਉਤਰੈ, ਆਣ ਢਹਿ ਜੋ ਦਵਾਰ। ਕੋੜ ਜਨਮ ਦੁਖ ਉਤਰੈ, ਆਣ ਢਹਿ ਜੋ ਦਵਾਰ। ਵਡਾ ਏਕ ਅਕਾਲ ਹੈ, ਉਸ ਬਿਨ ਹੋਰ ਨ ਕੋਇ। ਖਲਤ ਪਲਤ ਵਿੱਚ ਵਰਤ ਹੈ, ਘਟ ਘਟ ਦੇ ਵਿੱਚ ਸੋਏ। ਆਦਿ ਗੁਰੂ ਸਭ ਜਗਤ ਕਾ, ਵਾਲਮੀਕ ਮਹਾਰਾਜ। ਸਦ ਸਿਰ ਸਾਈਂ ਏਕ ਹੈ, ਗੁਰੂ ਗਰੀਬ ਨਵਾਜ। ਕਟੇ ਕੋੜ ਚੁਰਾਸੀਆਂ ਵਾਲਮੀਕ ਦਾ ਨਾਮ।
ਗਿਆਨਨਾਥ ਗੁਰੂ ਮਾਨਿਓ ਉਪਰ ਵਾਲਾ RAM। Valmik ਨਿਰੰਕਾਰ ਹੈ, ਜੈ ਜਗਦੀਸ਼ ਹਰੇ। ਕੋਟ ਜਨਮ ਦੁਖ ਉਤਰੇ, ਜੋ ਜਨ ਧਿਆਨ ਧਰੈ। ਸੁਆਮੀ ਸਰਬ ਸਰੂਪ ਹੈ, ਨਾਮ ਅਨੇਕ ਅਨੇਕ। ਜਿਤਨੇ ਜੀਵ ਜਹਾਨ ਮੇ, ਸਭ ਸਿਰ ਏਕੋ ਏਕ। RAM ਨਾਮ ਕੀ ਉਦਾਸੀ ਭਜਨ। ਵਾਲਮੀਕ ਬੋਲ ਨਾ ਤੂੰ ਡੋਲ ਚੀਤ ਰੇ, ਗਾਏ ਜਾ ਹਮੇਸ਼ਾ ਉਸ ਦੇ ਗੀਤ ਰੇ। ਉਹੀ ਤੇਰਾ ਰਾਜ ਭਾਗ ਤੇ ਸ਼ਿੰਗਾਰ ਹੈ, ਉਹੀ ਤੇਰੀ ਬੰਦਗੀ ਮੰਗਲ ਚਾਰ ਹੈ। ਤੀਨ ਲੋਕ ਵਿੱਚ ਉਹਦਾ ਨਾਮ ਗੂੰਜਦਾ, ਨਾਮ ਦੀ ਬਹਾਰੀ ਹੈ ਦੁੱਖਾਂ ਨੂੰ ਹੂੰਝਦਾ। ਉਹਨੂੰ ਰਾਖਾ ਕਹਿੰਦੇ ਕੁੱਲ ਸੰਸਾਰ ਦਾ, ਦਵਦੇ ਅੰਗਣ ਕੁੰਡਾਂ ਤਾਈਂ ਠਾਰਦਾ। ਦੁਨੀਆ 'ਚ ਰਾਜ ਉਸ ਦਾ ਮਹਾਨ ਹੈ, ਅੰਬਰਾਂ ਦੇ ਨਾਲੋਂ ਉੱਚੀ ਉਹਦੀ ਛਾਨ ਮਾਨ ਹੈ। ਜਰੇ ਜਰੇ ਪਰ ਸਭਨਾਂ ਨੂੰ ਜਾਣਦਾ, ਘਟ ਘਟ ਦੀਆਂ ਰਮਜ਼ਾਂ ਪਛਾਣਦਾ। ਦੇਵ ਦੇ ਤਮਾਮ ਉਹਦੀਆਂ ਪੁਜਾਰੀਆਂ, ਉਸ ਤਾਈਂ ਹੋਣ ਪ੍ਰਵਾਨ ਸਾਰੀਆਂ। ਤੀਨ ਲੋਕ ਸਾਰਾ ਉਸ ਦਾ ਏ ਪੂਜਦਾ, ਪੂਜਦੇ ਨੇ ਲੋਕ ਜਿਵੇਂ ਚੰਦ ਦੂਜ ਦਾ। 68 ਤੀਰਥ ਮਨਾਉਣ ਉਸ ਨੂੰ, ਮਾਰਦੀ ਹਮੇਸ਼ ਪੱਖਾ ਪਾਉਣ ਉਸ ਨੂੰ। ਜੋਧਿਆਂ ਤੋਂ ਜੋਧਾ ਬਲੀ ਬਲਵਾਨ ਹੈ, ਸਾਰੀ ਦੁਨੀਆ ਤੋਂ ਸ਼ਕਤੀ ਮਹਾਨ ਹੈ। ਗਿਆਨ ਭਗਵਾਨ ਸਭਨਾ 'ਚ ਵਸਦਾ, ਬੈਠ ਕੇ ਰਿਖੀ ਜੀ ਬਿੰਦੂ ਕੋਲ ਦੱਸਦਾ। ਅਗੰਮ ਅਗੋਚਰ ਆਰਤੀ, ਅਰਦਾਸ ਕਰਨ ਤੋਂ ਪਹਿਲਾਂ ਮੂਲ ਮੰਤਰ। ਜੈ ਵਾਲਮੀਕ ਜੈ ਨਿਰੰਕਾਰ, ਭੈ ਭੰਜਨ ਜੈ ਜੈ। ਜੈ ਬ੍ਰਹਮਾ ਜੈ ਸ਼ੰਕਰ ਰਘੁਨੰਦਨ ਜੈ ਜੈ। ਆਦਿ ਗੁਰੂ ਸਭ ਜਗਤ ਕਾ, ਵਾਲਮੀਕ ਭਗਵੰਤ।
ਦੀਨਾ ਨਾਥ ਹਰੀ ਹਰਿ ਮਾਧੋ, ਰਚਤਾ ਜੀਵ ਜੰਤ। ਆਲ ਪਤਾਲ ਸਰਬ ਕਾ ਰਾਖਾ, ਲਖ ਨਿਰੰਜਨ ਜੈ। ਜੈ ਵਾਲਮੀਕ ਜੈ ਨਿਰੰਕਾਰ, ਭੈ ਭੰਜਨ ਜੈ ਜੈ। ਸੁਰ ਨਰ ਮੁਨਿ ਜਨ ਦੇਵੀ ਦੇਵਾ, ਅਗਨ ਪਵਨ ਪਾਣੀ। ਸਭ ਰੰਗ ਪਰਵਰਦਗਾਰ ਕੇ, ਜੁਗ ਜੁਗ ਚਾਰੇ ਖਾਣੀ। ਦੇ ਕਰ ਅੰਮ੍ਰਿਤ ਬਿੰਗਲੇ ਦੇ, ਦੁਖਨ ਖੰਡਨ ਜੈ। ਜੈ ਵਾਲਮੀਕ ਜੈ ਨਿਰੰਕਾਰ, ਭੈ ਭੰਜਨ ਜੈ ਜੈ। ਕਮਲ ਕੌਲ ਪਰ ਬੈਠ ਕੇ ਸਭ ਸੰਸਾਰ ਰਚਾਇਆ। ਅਣਤ ਨਹੀਂਓ ਕੁਛ ਆਵਦਾ, ਕੈਸੀ ਤੇਰੀ ਮਾਇਆ। ਤੇਰਾ ਨਾਮ ਜਹਾਜ ਹੈ, ਸਭ ਦੁਨੀਆ ਦੇ ਚੰਦਨ ਜੈ। ਜੈ ਵਾਲਮੀਕ ਜੈ ਨਿਰੰਕਾਰ, ਭੈ ਭੰਜਨ ਜੈ ਜੈ। ਰਾਮਚੰਦਰ ਕੋ ਪੈਦਾ ਕਰਕੇ ਦੁਸ਼ਟ ਦਮਨ ਸਭ ਮਾਰੇ। ਕਰਦੇ ਤੇਰੀ ਆਰਤੀ ਚੰਦ ਸੂਰਜ ਸਭ ਤਾਰੇ। ਜਪ ਕੇ ਤੈਨੂੰ ਟੁੱਟ ਜਾਂਦੇ ਜਮਦੂਤਨ ਕੇ ਬੰਧਨ ਜੈ। ਜੈ ਵਾਲਮੀਕ ਜੈ ਨਿਰੰਕਾਰ, ਭੈ ਭੰਜਨ ਜੈ ਜੈ। ਮਧੁਸੂਦਨ ਪੁਰਸ਼ੋਤਮ ਰਾਏ, ਮੁਰਲੀ ਵਾਲੇ ਰਾਧੇ ਸ਼ਾਮ। ਦੁਆਪਰ ਦੇ ਵਿੱਚ ਪ੍ਰਗਟ ਹੋਏ, ਵਿਸ਼ਨੂੰ ਜੀ ਬਤਲਾ ਕੇ ਨਾਮ। ਪਰਮੇਸ਼ਰ ਕੇ ਭਗਤੋਂ ਕਾ ਕਾਲ ਕਲੇਸ਼ ਨ ਖੰਡਨ ਜੈ। ਜੈ ਵਾਲਮੀਕ ਜੈ ਨਿਰੰਕਾਰ, ਭੈ ਭੰਜਨ ਜੈ ਜੈ। ਜੋਗ ਵਸ਼ਿਸ਼ਟ ਪੁਰਾਣ ਰਚਾ, ਜਗ ਵਿੱਚ ਆਪ ਨਰੈਣਾ। ਸਤਿਗੁਰੂ ਰਾਮ ਚਰਿਤਰ ਰਚਾ, ਬਾਣੀ ਸਭ ਕਾ ਗਹਿਣਾ। ਸੀਤਾ ਜੀ ਕੀ ਪਾਲਣ ਕੀਤੀ, ਰਾਮ ਰਾਮ ਕੇ ਛੰਦਨ ਜੈ। ਜੈ ਵਾਲਮੀਕ ਜੈ ਨਿਰੰਕਾਰ, ਭੈ ਭੰਜਨ ਜੈ ਜੈ। ਸਭ ਅਵਤਾਰ ਪੈਗੰਬਰ ਸੁਆਮੀ, ਨਾਨਾ ਰੂਪ ਤੁਮਾਰੇ। ਗੁਰੂ ਨਾਨਕ ਗੁਰੂ ਵਿਸ਼ਵਕਰਮਾ, ਸਭ ਤੇਰੇ ਸਹਾਰੇ। ਗੁਰੂ ਰਵਿਦਾਸ ਗੁਰੂ ਗੋਬਿੰਦ ਸਿੰਘ ਜੀ, ਕੂੜ ਕਪਟ ਕੋ ਡੰਡਨ ਜੈ। ਜੈ ਵਾਲਮੀਕ ਜੈ ਨਿਰੰਕਾਰ, ਭੈ ਭੰਜਨ ਜੈ ਜੈ। ਮੁਕਤ ਜੁਗਤ ਕੇ ਹੋ ਦਾਤਾ, ਜਗਤ ਪਿਤਾ ਮਹਾਰਾਜ। ਪੂਰਨ ਪੁਰਖ ਸਰਬ ਘਟ ਵਾਸੀ, ਸਭ ਦੁਨੀਆ ਵਿੱਚ ਰਾਜ।
ਘਟ ਘਟ ਮੇ ਪ੍ਰਵੇਸ਼ ਹੋ, ਗਿਆਨ ਕਰੇ ਤੇਰੀ ਬੰਧਨ ਜੈ। ਮੁਕਤ ਜੁਗਤ ਕੇ ਹੋ ਦਾਤਾ, ਜਗਤ ਪਿਤਾ ਮਹਾਰਾਜ। ਪੂਰਨ ਪੁਰਖ ਸਰਬ ਘਟ ਵਾਸੀ, ਸਭ ਦੁਨੀਆ ਵਿੱਚ ਰਾਜ। ਘਟ ਘਟ ਮੇ ਪ੍ਰਵੇਸ਼ ਹੋ, ਗਿਆਨ ਕਰੇ ਤੇਰੀ ਬੰਧਨ ਜੈ। ਜੈ ਵਾਲਮੀਕ ਜੈ ਨਿਰੰਕਾਰ, ਭੈ ਭੰਜਨ ਜੈ ਜੈ।